ਹੜ੍ਹਾਂ ਦੀ ਸਥਿਤੀ ਤੇ ਮੈਂ ਇੱਕ ਵੀਡੀਓ ਵੀ ਪਾਈ ਹੈ, ਜਿਹਦੇ 'ਚ ਬੱਚਾ ਦੱਸਦਾ ਵੀ ਇੱਕ ਅਸਮਾਨ 'ਚ ਚਿੱਟੀ ਲਾਈਨ ਬਣਦੀ ਹੈ, ਵੀ ਉਹਦੇ ਬਾਰੇ ਉਹ ਬੱਚੇ ਨੂੰ ਵੀ ਪਤਾ ਹੈ ਵੀ ਕੈਮੀਟਰਲਸ ਇੱਕ ਕੈਮੀਕਲ ਨੂੰ ਸਪਰੇਅ ਕਰਿਆ ਜਾਂਦਾ, ਜਿਹਦੇ ਕਰਕੇ ਉਹ ਚਿੱਟੀ ਲਾਈਨ ਬਣਦੀ ਹੈ ਤੇ ਉਹਦੇ ਨਾਲ ਬੱਦਲ ਬਣ ਕੇ ਮੀਂਹ ਵਰਦਾ। ਜਿਹੜਾ ਮੌਸਮ 'ਚ ਮੀਂਹ ਪੈ ਰਿਹਾ, ਇਹ ਜਾਣਬੁੱਝ ਕੇ ਉਹਦੇ ਨਾਲ ਕੈਮੀਕਲ ਨਾਲ ਪਾਇਆ ਜਾ ਰਿਹਾ ਕਿ ਨੈਚੁਰਲ ਹੈ? ਫਿਰ ਜਿਹੜੇ ਡੈਮ ਨੇ ਉਹ ਨੈਚੁਰਲੀ ਓਵਰਫਲੋ ਹੋ ਰਹੇ ਨੇ ਕਿ ਡੈਮਾਂ ਨੂੰ ਵੀ ਜਾਣਬੁੱਝ ਕੇ ਪਾਣੀ ਸਟੋਰ ਕਰਕੇ ਇੱਕਦਮ ਪਾਣੀ ਛੱਡ ਕੇ ਆਪਾਂ ਨੂੰ ਮਾਰਿਆ ਜਾ ਰਿਹਾ? ਇਹ ਚੀਜ਼ਾਂ ਬਾਰੇ ਇੱਕ ਡਿਬੇਟ ਚੱਲ ਰਹੀ ਹੈ। ਦੇਖੋ, ਬੱਚਿਆਂ ਨੂੰ ਵੀ ਪਤਾ ਹੈ। ਤੇ ਜਿਹੜਾ ਆਪਣਾ ਇੱਕ ਪਿੱਛੇ ਵੀਡੀਓ ਆਈ ਸੀ ਵੀ ਰਾਜਸਥਾਨ ਦੀਆਂ ਵਿੱਚ ਪਾਣੀ ਦੀ ਲੋੜ ਹੈ, ਪਰ ਨਹਿਰਾਂ ਸੁੱਕੀਆਂ ਪਈਆਂ ਨੇ। ਨਹਿਰਾਂ ਕਿਉਂ ਸੁੱਕੀਆਂ ਪਈਆਂ ਨੇ? ਮੈਨੂੰ ਕੱਲ੍ਹ ਸਾਡੇ ਕੋਲ ਇੱਕ ਰਿਸ਼ਤੇਦਾਰ ਆਏ, ਉਹਨਾਂ ਨੇ ਦੱਸਿਆ ਵੀ ਨਹਿਰਾਂ ਦੇ ਵਿੱਚ ਜਦ ਪਿੱਛੋਂ ਹੜ੍ਹਾਂ ਵਾਲਾ ਪਾਣੀ ਆਉਂਦਾ ਤਾਂ ਉਹਦੇ ਵਿੱਚ ਜਿਹੜੀ ਸਿਲਟ ਜਮ੍ਹਾਂ ਹੋ ਕੇ ਆਉਂਦੀ ਹੈ, ਜੇ ਉਹ ਨਹਿਰਾਂ ਦੇ ਵਿੱਚ ਪਾਣੀ ਛੱਡ ਦੇਣਗੇ ਤਾਂ ਨਹਿਰਾਂ ਦੇ ਵਿੱਚੋਂ ਸਿਲਟ ਭਰ ਜੂਗੀ, ਜਿਹੜੀ ਉਹਨਾਂ ਨੂੰ ਫੇਰ ਸਾਫ਼ ਕਰਨੀ ਪਊ। ਇਸ ਕਰਕੇ ਉਹ ਸਿਲਟ ਨਾ ਜੰਮੇ, ਨਹਿਰਾਂ ਬੰਦ ਕਰਤੀਆਂ ਜਾਂਦੀਆਂ ਨੇ। ਤੁਹਾਡੀਆਂ ਜ਼ਮੀਨਾਂ 'ਚ ਨੁਕਸਾਨ ਹੋਵੇ, ਸਿਲਟ ਜੰਮੇ, ਕਈ ਸਾਲ ਤੁਸੀਂ ਲੱਗੇ ਰਹੋ ਉਹਨੂੰ ਸਾਫ਼ ਕਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਬੱਚੇ ਹਰਿਆਣਾ ਪੁਲਿਸ ਮਾਰੇ ਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦ ਧਰਨੇ ਤੇ ਬੈਠੇ ਸੀ ਆਪਣੇ ਕਿੰਨੇ ਬੱਚੇ ਮਰੇ। ਕੋਵਿਡ ਦੇ ਵਿੱਚ ਪਹਿਲਾਂ ਕੋਵਿਡ ਦਾ ਟੀਕਾ ਬਣਿਆ, ਫੇਰ ਉਹਦੀ ਬਿਮਾਰੀ ਜ਼ਾਤ ਹੋਈ, ਉਹ ਬਿਮਾਰੀ ਫੈਲਾਈ ਗਈ। ਇਹ ਸਰਕਾਰਾਂ ਨੇ ਤੁਹਾਡੇ ਕਿੰਨੇ ਬੰਦੇ ਮਾਰੇ। ਜਿਹੜਾ ਮਨਜਿੰਦਰ ਸਿਰਸਾ ਜੀ ਕੀ ਕਹਿ ਰਹੇ ਨੇ ਵੀ ਹੈਲੀਕਾਪਟਰ ਦੇਤਾ ਭਗਵੰਤ ਮਾਨ, ਤੁਸੀਂ ਇੱਕ ਬੇਵਕੂਫ ਬੰਦੇ ਦੀ ਸਰਕਾਰ ਚੁਣ ਲਈ। ਅਸੀਂ ਤਾਂ ਸਾਰੇ ਕਿਤੇ ਹੀ ਬੇਵਕੂਫਾਂ ਨੂੰ ਮੂਹਰੇ ਲਾਇਆ। ਬੇਵਕੂਫਾਂ ਨਾਲੋਂ ਵੀ ਮੈਂ ਇਹ ਕਹਿਣਾ ਚਾਹੂੰਗਾ, ਜਿਹੜੇ ਬੰਦੇ ਅਸਲ ਦੇ ਨਹੀਂ, ਕਹਿ ਲਓ ਜਿਹੜੇ ਬੰਦੇ ਹਰਾਮਜ਼ਾਦਗੀਆਂ ਕਰਦੇ ਨੇ, ਜਿਨ੍ਹਾਂ ਨੂੰ ਪਤਾ ਵੀ ਮੀਂਹ ਨਾਲ ਬੰਦੇ ਮਰਾਏ ਜਾਂਦੇ ਨੇ, ਤੇ ਜਿਹੜੇ ਬੰਦਿਆਂ ਨੂੰ ਪਤਾ ਵੀ ਕੋਵਿਡ ਨਾਲ ਬੰਦੇ ਮਰਾਏ ਜਾਂਦੇ ਨੇ, ਤੇ ਜੇ ਇਹ ਪ੍ਰੋਟੈਸਟ ਕਰਨ ਆਉਣ ਉੱਥੇ ਗੋਲੀ ਚਲਾ ਕੇ ਮਾਰ ਕੇ ਉਹਨਾਂ ਤੇ ਕੇਸ ਨਹੀਂ ਹੁੰਦੇ। ਜੀਪਾਂ ਥੱਲੇ ਕਿਸਾਨ ਦੜੇ ਜਾਂਦੇ ਨੇ। ਛੱਬੀ ਨੂੰ ਚੰਗਾ ਭਲਾ ਚੱਲਦਾ ਅੰਦੋਲਨ ਵਿਗਾੜਨ ਲਈ ਜਾਣ ਬੁੱਝ ਕੇ ਟਰਾਲੀਆਂ ਜਿਹੜੀਆਂ ਲਾਲ ਕਿਲੇ ਤੇ ਪਹੁੰਚਾਈਆਂ ਜਾਂਦੀਆਂ ਨੇ। ਜਿਹੜੀਆਂ ਸਾਜ਼ਿਸ਼ਾਂ ਤੁਸੀਂ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ ਤੇ ਪੰਜਾਬ ਤੇ ਬਿਹਾਰ ਵਿੱਚ ਕਰ ਰਹੇ ਹੋ ਉਰੇ ਦੇ ਪਦਾਰਥ ਲੈਣ ਨੂੰ, ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਕਾਹਦੇ ਲਈ ਲਾਈ ਸੀ? ਹਿਮਾਚਲ ਦੇ ਵਿੱਚ ਪ੍ਰਾਪਰਟੀ ਹੋਰ ਕੋਈ ਲੈ ਨਾ ਸਕੇ, ਉਹਦੀ ਜਿਹੜੀ ਇਹ ਗੱਲਾਂ ਕਰਕੇ ਇਹਨਾਂ ਨੂੰ ਜੇ ਤੁਸੀਂ ਉੱਥੋਂ ਧਾਰਾ ਨਹੀਂ ਹਟਵਾ ਸਕ ਰਹੇ ਤਾਂ ਇਹ ਬੰਦਿਆਂ ਨੂੰ ਹੀ ਵਾਈਪ ਆਊਟ ਕਰਤਾ ਜਾਵੇ, ਮਾਰਤਾ ਜਾਵੇ।
ਕਿਉਂਕਿ ਇੱਥੇ ਦੀਆਂ ਅਰਥ ਰਿਸੋਰਸਸ ਜਿਹੜੀਆਂ ਹਿਮਾਚਲ 'ਚ ਤੇ ਜੰਮੂ ਕਸ਼ਮੀਰ 'ਚ ਨੇ, ਤੇ ਕੋਲੇ ਦੀਆਂ ਖਾਨਾਂ, ਸੋਨੇ ਦੀਆਂ ਖਾਨਾਂ ਜਿਹੜੀਆਂ ਬਿਹਾਰ 'ਚ ਨੇ, ਤੇ ਪੰਜਾਬ ਹਰਿਆਣੇ 'ਚ ਜਿਹੜਾ ਫੂਡ ਬਾਊਲ ਹੈ, ਇਹ ਸਾਰੇ ਤੇ ਕਾਰਪੋਰੇਟ ਦੀ ਨਜ਼ਰ ਹੈ। ਜੇ ਉਹ ਕੋਈ ਦੇਣ ਲਈ ਲੈਂਡ ਪੂਲਿੰਗ ਤਹਿਤ ਤਿਆਰ ਨਹੀਂ ਹੁੰਦਾ ਤਾਂ ਉਹ ਬੰਦਿਆਂ ਨੂੰ ਮਰਵਾ ਦਿੱਤਾ ਜਾਂਦਾ ਹੈ। ਜੇ ਉਸ ਪਿੱਛੇ ਕੋਈ ਆਵਾਜ਼ ਉਠਾਉਂਦਾ ਹੈ ਤਾਂ ਦੀਪ ਸਿੱਧੂ ਤੇ ਮੂਸੇ ਵਾਲੀ ਉਹਦੇ ਨਾਲ ਹੁੰਦੀ ਹੈ। ਤੇ ਪੰਜਾਬੀਆਂ ਨੂੰ ਇਹ ਲੱਗ ਗਿਆ ਪਤਾ, ਹੁਣ ਉਹ ਪਿੰਡਾਂ 'ਚ ਤੁਹਾਨੂੰ ਵੜਨ ਨਹੀਂ ਦੇਣਗੇ। ਤਾਂ ਕਰਕੇ ਜਿਹੜੇ ਜੌੜੇ ਮਾਜਰੇ ਵਰਗੇ ਐਮਐਲਏ ਹੁਣ ਸਾਰਾ ਕੁਝ ਜਿਹੜੇ ਆਪਣੇ ਆਈਏਐਸ ਅਫਸਰ ਨੇ ਕ੍ਰਿਸ਼ਨ ਕੁਮਾਰ, ਉਹਨਾਂ ਤੇ ਸਿੱਟ ਰਹੇ ਨੇ। ਤੁਹਾਨੂੰ ਪਹਿਲਾਂ ਤਾਂ ਨਹੀਂ ਪਤਾ ਐਜੂਕੇਸ਼ਨ ਦਾ ਕਿਵੇਂ ਕੋਵਿਡ 'ਚ ਭੱਠਾ ਬਿਠਾਇਆ ਗਿਆ, ਕਿਵੇਂ ਆਪਣੇ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਦਿਆਂ ਨੂੰ ਸਕੂਲਾਂ ਤੋਂ ਹਟਾਇਆ ਗਿਆ, ਕਿਵੇਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਆਨਲਾਈਨ ਕਲਾਸਾਂ ਚੱਲਣਗੀਆਂ, ਮਾਪਿਓ ਫੋਨ ਲੈ ਕੇ ਦੇਣ, ਤੇ ਉਹ ਆਨਲਾਈਨ ਕਲਾਸਾਂ ਦੇ ਰੂਪ 'ਚ ਉਹਨਾਂ ਨੂੰ ਗੰਦ ਪਰੋਸਿਆ ਗਿਆ ਤਾਂ ਜੋ ਬੱਚੇ ਜਿਹੜੇ ਆਉਣ ਵਾਲੇ ਸਮੇਂ 'ਚ ਐਜੂਕੇਟਿਡ ਨਾ ਰਹਿ ਜਾਣ, ਤਾਂ ਕਿ ਤੁਹਾਨੂੰ ਮਰਾਉਣੇ ਤੇ ਉਹਨਾਂ ਨੂੰ ਵੱਢਣਾ ਅੱਡ ਅੱਡ ਕਰਨਾ ਸੁਖਾਲਾ ਰਹੇ। ਹੁਣ ਤੁਸੀਂ ਆ ਕੇ ਸੱਚੇ ਬਣਦੇ ਹੋ ਲੋਕਾਂ 'ਚ। ਅਸੀਂ ਸਭ ਜਾਣਦੇ ਹਾਂ, ਹੁਣ ਪੰਜਾਬੀ ਜਾਗ ਗਏ ਨੇ। ਹੁਣ ਸਾਨੂੰ ਪਤਾ ਹੈ ਵੀ ਜਿਹੜਾ ਵੋਟਾਂ ਦਾ ਟਾਈਮ ਨੇੜੇ ਆ ਰਿਹਾ, ਜੌੜੇ ਮਾਜਰਾ ਜੀ, ਇਹ ਗੱਲਾਂ ਨਹੀਂ ਚੱਲਣੀਆਂ। ਜੇ ਸੁਹਿਰਦ ਹੋ, ਜੇ ਸੱਚੀ ਤੁਸੀਂ ਉਹ ਇੰਨੇ ਸਾਢੇ ਤਿੰਨ ਸਾਲ ਦੇ ਤੁਸੀਂ ਚੁੱਪ ਕਿਉਂ ਬੈਠੇ ਹੋ? ਕਿਉਂਕਿ ਤੁਹਾਨੂੰ ਹੁਣ ਮਾਈਨਿੰਗ ਨਹੀਂ ਕਰਨ ਦੇ ਰਹੇ, ਤੁਹਾਨੂੰ ਤੁਹਾਡੀ ਆਪਦੀ ਜੇਬ 'ਚ ਕੁਝ ਨਹੀਂ ਪੈ ਰਿਹਾ, ਤਾਂ ਕਰਕੇ ਵੀ ਮੈਂ ਵੋਟਾਂ ਤਾਂ ਬਣਾ ਲਾਂ। ਜਿਨ੍ਹਾਂ ਦੀਆਂ ਜੇਬਾਂ 'ਚ ਪੈ ਰਿਹਾ ਉਹ ਹੁਣ ਵੀ ਚੁੱਪ ਕਰਕੇ ਦਿੱਲੀ ਦੀ ਚਾਟੂਕਰਤਾ 'ਚ ਲੱਗੇ ਹੋਏ ਨੇ। ਚਾਹੇ ਉਹ ਸਾਡਾ ਮੀਡੀਆ ਹੋਵੇ, ਚਾਹੇ ਉਹ ਸਾਡੇ ਅਫਸਰ ਹੋਣ, ਚਾਹੇ ਕੋਈ ਵੀ। ਦੇਖੋ ਕਿੱਡੇ ਵੱਡੇ ਵੱਡੇ ਕ੍ਰਾਈਮਸ ਕਰ ਰਹੇ ਨੇ ਇਹਨਾਂ ਨੇ, ਜਿਹੜੀਆਂ ਈਵੀਐਮ ਮਸ਼ੀਨਾਂ ਦੀ ਚੋਰੀ, ਫਿਰ ਜਿਹੜੀ ਕਰੰਸੀ ਹੈ, ਕਰੰਸੀ ਇਹਨਾਂ ਨੇ ਜਿਹੜਾ ਨੋਟਬੰਦੀ ਕਰੀ ਸੀ, ਕਰੰਸੀ ਪ੍ਰਿੰਟ ਕਰੀ ਬਿਨਾਂ ਸੋਨਾ ਰੱਖੇ, ਉਹ ਇਲੀਗਲ ਕਰੰਸੀ ਹੈ। ਇਹ ਸਾਰੇ ਤੇ ਕ੍ਰਿਮੀਨਲ ਚਾਰਜੇਸ ਬਣਦੇ ਨੇ ਇਹਨਾਂ ਤੇ। ਜਿੱਥੇ ਗੋਲੀਆਂ ਮਾਰੀਆਂ ਉੱਥੇ ਕ੍ਰਿਮੀਨਲ ਚਾਰਜੇਸ ਬਣਦੇ ਨੇ, ਪਰ ਕ੍ਰਿਮੀਨਲ ਚਾਰਜੇਸ ਤਾਂ ਉਹਨਾਂ ਤੇ ਲਾਉਣੇ ਨੇ ਤੁਸੀਂ ਜਿਹੜੇ ਬੋਲਣਗੇ, ਉਹਨਾਂ ਤੇ ਬੁਲਡੋਜ਼ਰ ਚਲਾਉਣਾ ਜਿਹੜੇ ਤੁਹਾਨੂੰ ਨੰਗਾ ਕਰਨਗੇ। ਨੰਗੇ ਤਾਂ ਤੁਸੀਂ ਹਮਾਮ 'ਚ ਸਾਰੇ ਹੋ, ਪਰ ਤੁਸੀਂ ਚਾਹੁੰਦੇ ਨਹੀਂ ਤੁਹਾਨੂੰ ਕੋਈ ਪੁਆਇੰਟ ਆਊਟ ਕਰੇ ਵੀ ਤੁਸੀਂ ਖਾ ਰਹੇ ਹੋ। ਤੁਸੀਂ ਸਾਰੇ ਇਸ ਸਮਾਜ ਨਾਲ ਜਿਹੜਾ ਵਿਦਰੋਹ ਕਰ ਰਹੇ ਹੋ, ਇਸ ਸਮਾਜ ਤੋਂ ਬਾਗੀ ਹੋਏ ਹੋਏ ਹੋ।
ਚੰਦ ਟੁਕੜੇ ਤੇ ਅਹੁਦਿਆਂ ਪਿੱਛੇ ਸਿਰਸਾ ਸਾਹਿਬ, ਤੁਸੀਂ ਵੀ ਉਸੇ ਦੇ ਇੱਕ ਭਾਗ ਹੋ ਜਿਹੜਾ ਪ੍ਰਸ਼ਾਸਨ ਸਾਡੇ ਉੱਤੇ ਅਤਿਆਚਾਰ ਕਰ ਰਿਹਾ। ਤੋ ਅਸੀਂ ਸੋਚਦੇ ਸੀ ਵੀ ਗਾਤਰਾ ਪਾਇਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਨਹੀਂ, ਤੁਸੀਂ ਆਰਐਸਐਸ ਦੇ ਪੁੱਤ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਹੀਂ। ਜੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਪੁੱਤ ਨੇ, ਉਹ ਜਿਹੜੇ ਮਜ਼ਲੂਮਾਂ ਦੀ ਰਾਖੀ ਤੇ ਹੜ੍ਹਾਂ 'ਚ ਆ ਕੇ, ਜਦ ਦਿੱਲੀ ਅਸੀਂ ਧਰਨੇ ਲਾਏ ਸੀ ਉਦੋਂ ਤਾਂ ਬਹੁਤ ਸਾਡੇ ਬਣ ਕੇ ਦਿਖਾ ਰਹੇ ਸੀ, ਕਿਉਂਕਿ ਸਾਡਾ ਉੱਥੋਂ ਧਰਨਾ ਉਠਾਉਣਾ ਸੀ। ਹੁਣ ਤੁਸੀਂ ਦਿੱਲੀ ਦੀ ਜਿਹੜੀ ਗੁਰਦੁਆਰਾ ਕਮੇਟੀ ਆ ਉਹਨੂੰ ਲੈ ਕੇ ਹੜ੍ਹਾਂ 'ਚ ਕਿਉਂ ਨਹੀਂ ਪਹੁੰਚੇ? ਭਗਵੰਤ ਮਾਨ ਦਾ ਮਜ਼ਾਕ ਉਡਾਉਣਾ ਤੁਹਾਨੂੰ ਬਹੁਤ ਆਉਂਦਾ। ਅਸੀਂ ਔਨ ਗਰਾਊਂਡ ਦੇਖਾਂਗੇ ਕੌਣ ਸਾਡੇ ਕੰਮ ਆਉਂਦਾ, ਕੌਣ ਸਾਨੂੰ ਐਕਸਪਲੋਇਟ ਕਰ ਰਿਹਾ। ਤੁਹਾਡੀਆਂ ਇਹ ਚਲਾਕੀਆਂ ਨਹੀਂ ਚੱਲਣੀਆਂ। ਆਓ ਸੱਜਣੋ, ਸਾਰੇ ਜਾਗਰਤ ਹੋਵੋ, ਇਹਨਾਂ ਦੀ ਹੋਰ ਜ਼ਿਆਦਾ ਗੱਲਾਂ 'ਚ ਆ ਕੇ ਆਪਦੇ ਆਪ ਨੂੰ ਕਮਜ਼ੋਰ ਨਾ ਕਰੋ, ਏਕੇ ਲਈ ਵਧੋ। ਸਿੱਖਾਂ ਦਾ ਏਕਾ ਹੋਣਾ, ਸਿੱਖਾਂ ਦਾ ਵੀ ਨਹੀਂ, ਰਾਦਰ ਪੰਜਾਬੀਆਂ ਦਾ ਏਕਾ ਹੋਣਾ। ਇੱਕ ਮੈਂ ਪਿੱਛੇ ਮੂਵੀ ਦੇਖੀ ਸੀ ਜਿਹਦੇ ਵਿੱਚ ਜਿਹੜੀ ਕੰਡੀਲੀ ਤਾਰ ਸਾਡੇ ਮਨਾਂ ਦੇ ਉੱਤੇ ਖਿੱਚੀ ਸੀ, ਪਾਕਿਸਤਾਨ ਦਾ ਪੰਜਾਬ ਉੱਧਰ ਰਹਿ ਗਿਆ ਸੀ, ਉਹ ਮਹਾਰਾਜ ਨੇ ਹੜ੍ਹਾਂ 'ਚ ਹੜ੍ਹਾਤੀ। ਆਓ ਉਵੇਂ ਆਪਦੀਆਂ ਮਨ ਦੀਆਂ ਨਫ਼ਰਤਾਂ ਤੇ ਸਮਾਜ 'ਚ ਪੈਂਦੇ ਗੰਦ ਦੀਆਂ ਤਾਰਾਂ ਨੂੰ ਇਹ ਹੜ੍ਹ ਹੜਾ ਕੇ ਲੈ ਜਾਵੇ, ਜਿਵੇਂ ਇੱਕ ਦੂਜੇ ਦੇ ਹੜ੍ਹਾਂ 'ਚ ਆਪਾਂ ਕੰਮ ਆ ਰਹੇ ਹਾਂ। ਆਓ ਰਲ ਮਿਲ ਕੇ ਆਈਂ ਪੰਜਾਬ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।